ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਛੋਟੀ ਉਮਰ ਦੇ ਵਿੱਚ ਹੀ ਮੋਢਿਆਂ ਤੇ ਚੁੱਕ ਲਿਆ ਮੁਸੀਬਤਾਂ ਕਰਨ ਵਾਸਤੇ ਕੌਮ ਦੀ ਨੀਂਹ ਪੱਕੀ, ਪਾਉਣਾ ਰੋੜੀ ਦੀ ਥਾਂ ਤੇ ਗੱਲ ਕਰਨ ਜਾ ਰਹੇ ਹਾਂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਨੂੰ ਜਦੋਂ ਗੰਗੂ ਸਿੰਘ ਨੇ ਲਾਲਚ ਵਸ ਹੋ ਕੇ ਮੋਰਿੰਡੇ ਦੀ ਜੇਲ੍ਹ ਵਿੱਚ ਥਾਣੇਦਾਰ ਜਾਨੀ ਖਾਨ ਤੇ ਮਾਨੀ ਖਾਨ ਕੋਲ ਗ੍ਰਿਫਤਾਰ ਕਰਵਾ ਦਿੱਤਾ।
ਵੱਡੀਆਂ ਨੂੰ, ਹੱਡੀਆਂ ਨੂੰ।
ਉਹਨਾਂ ਨੂੰ ਰਸਤੇ ਵਿੱਚ ਲੈ ਕੇ ਜਾ ਰਹੇ ਸਨ। ਕੁਝ ਕੁੜੀਆਂ ਖੂਹ ਤੋਂ ਪਾਣੀ ਭਰ ਰਹੀਆਂ ਸੀ, ਦੇਖ ਰਹੀਆਂ ਸੀ, ਆਪਸ ਵਿੱਚ ਗੱਲਾਂ ਕਰ ਰਹੀਆਂ ਸੀ। ਕੀ ਗੱਲਾਂ ਕਰ ਰਹੀਆਂ ਸੀ? ਸਾਡਾ ਕਵੀਸ਼ਰੀ ਜਥਾ ਦੁਤਾਰੇ ਛੰਦ ਰਾਹੀਂ ਇੰਜ ਬਿਆਨ ਕਰ ਰਿਹਾ। ਮਾਲੀ ਦੇ ਬਾਗ ਵਿੱਚ ਸੋਹਣੇ ਕਿਸੇ ਦਰਚ ਦੇ ਫੁੱਲ ਨੇ, ਹਰ ਵੇਲੇ ਵੇਖੀ ਜਾ ਚਿਹਰੇ ਚੰਦਰਮਾ ਦੇ ਤੁੱਲ ਨੇ। ਹਰ ਵੇਲੇ ਵੇਖੀ ਜਾ ਚਿਹਰੇ ਚੰਦਰਮਾ ਦੇ ਤੁੱਲ ਨੇ।
ਕੋਈ ਰੂਪ ਨਿਰਾਲੇ ਨੇ ਹੋ, ਕੋਈ ਰੂਪ ਨਿਰਾਲੇ ਨੇ, ਭੈਣੋ ਹਰ ਦਿਲ ਨੂੰ ਭਰਮਾਉਂਦੇ, ਮਨ ਮੋਹਣਿਆਂ ਵੀਰਾਂ ਦਾ ਜੋੜਾ ਫੜੀ ਜਪਾਈ ਆਉਂਦੇ, ਮਨ ਮੋਹਣਿਆਂ ਵੀਰਾਂ ਦਾ ਜੋੜਾ ਫੜੀ ਜਪਾਈ ਆਉਂਦੇ।
ਜਦ ਸੂਰਜ ਨਾਲੋਂ ਵੀ ਹੈ ਚਿਹਰਿਆਂ ਦੀ ਜੋਤ ਜਗਾਈ, ਕੋਈ ਭਾਗਾਂ ਵਾਲੀ ਹੈ ਧੀ ਜੀ ਨਾਲ ਇਹਨਾਂ ਦੇ ਮਾਈ, ਕੋਈ ਭਾਗਾਂ ਵਾਲੀ ਹੈ ਧੀ ਜੀ ਨਾਲ ਇਹਨਾਂ ਦੇ ਮਾਈ।
ਪਰ ਮੈਨੂੰ ਜਾਪ ਰਹੇ, ਪਰ ਮੈਨੂੰ ਜਾਪ ਰਹੇ ਦੇਸ਼ ਦੇ ਸੁੱਤੇ ਭਾਗ ਜਗਾਉਂਦੇ, ਮਨ ਮੋਹਣਿਆਂ ਵੀਰਾਂ ਦਾ ਜੋੜਾ ਫੜੀ ਜਪਾਈ ਆਉਂਦੇ, ਮਨ ਮੋਹਣਿਆਂ ਵੀਰਾਂ ਦਾ ਜੋੜਾ ਫੜੀ ਜਪਾਈ ਆਉਂਦੇ।
ਕਿਧਰ ਲੈ ਜਾਵਣਗੇ, ਕਿਧਰ ਲੈ ਜਾਵਣਗੇ ਭੈਣੋ ਇਹ ਹੰਸਾਂ ਦਾ ਜੋੜਾ, ਦਿਲ ਤੀਰ ਤਰੇ ਨਾਨੀ ਮੈਨੂੰ ਜਾਪੇ ਪਿਆ ਵਿਛੋੜਾ, ਦਿਲ ਤੀਰ ਤਰੇ ਨਾਨੀ ਮੈਨੂੰ ਜਾਪੇ ਪਿਆ ਵਿਛੋੜਾ।
ਧੰਨ ਮਾਈ ਇਹਨਾਂ ਦੀ ਹੋ, ਧੰਨ ਮਾਈ ਇਹਨਾਂ ਦੀ, ਦੋਵੇਂ ਰਤੀ ਨਹੀਂ ਘਬਰਾਉਂਦੇ, ਮਨ ਮੋਹਣਿਆ ਵੀਰਾਂ ਦਾ ਜੋੜਾ ਫੜੀ ਜਪਾਈ ਆਉਂਦੇ। ਮਨ ਮੋਹਣਿਆ ਵੀਰਾਂ ਦਾ ਜੋੜਾ ਫੜੀ ਜਪਾਈ ਆਉਂਦੇ।
ਵਿੱਚ ਉਮਰ ਨਿਆਣੀ ਦੇ ਭੈਣੋਂ ਪਾਏ ਬੁਰੇ ਸਿਆਪੇ, ਬੁਰਾ ਹਾਵਾ ਪੁੱਤਰਾਂ ਦਾ ਤੜਫਦੇ ਪਏ ਹੋਣਗੇ ਮਾਪੇ। ਬੁਰਾ ਹਾਵਾ ਪੁੱਤਰਾਂ ਦਾ ਤੜਫਦੇ ਪਏ ਹੋਣਗੇ ਮਾਪੇ।
ਬਿਨ ਸਰਵਨ ਪੁੱਤਰ ਦੇ, ਬਿਨ ਸਰਵਨ ਪੁੱਤਰ ਦੇ ਰੋਣਗੇ, ਪਾਣੀ ਕੌਣ ਪਲਾਉਂਦੇ? ਮਨ ਮੋਹਣਿਆ ਵੀਰਾਂ ਦਾ ਜੋੜਾ ਫੜੀ ਜਪਾਈ ਆਂਦੇ। ਮਨ ਮੋਹਣਿਆ ਵੀਰਾਂ ਦਾ ਜੋੜਾ ਫੜੀ ਜਪਾਈ ਆਂਦੇ।
ਅਰਜਨ ਪਾਲ ਸਿੰਘਾਂ ਕੋਮਲ ਫੁੱਲ ਸੁਨਹਿਰੀ ਜਾਨਾਂ, ਕੁੜੀਆਂ ਦੇ ਪਰਖਣ ਲੈ ਗਾਤਰੇ ਸੱਜੀਆਂ ਸੀ ਕਿਰਪਾਨਾਂ। ਕੁੜੀਆਂ ਦੇ ਪਰਖਣ ਲੈ ਗਾਤਰੇ ਸੱਜੀਆਂ ਸੀ ਕਿਰਪਾਨਾਂ।
ਜੋ ਭਰੀ ਕਚਹਿਰੀ ਨੂੰ, ਜੋ ਭਰੀ ਕਚਹਿਰੀ ਨੂੰ ਬੱਗਾ ਸਿੰਘ ਜੀ ਫਤਿਹ ਬੁਲਾਉਂਦੇ। ਮਨ ਮੋਹਣਿਆ ਵੀਰਾਂ ਦਾ ਜੋੜਾ ਫੜੀ ਜਪਾਈ ਆਂਦੇ। ਮਨ ਮੋਹਣਿਆ ਵੀਰਾਂ ਦਾ ਜੋੜਾ ਫੜੀ ਜਪਾਈ ਆਂਦੇ। ਮਨ ਮੋਹਣਿਆ ਵੀਰਾਂ ਦਾ ਜੋੜਾ ਫੜੀ ਜਪਾਈ ਆਂਦੇ। ਮਨ ਮੋਹਣਿਆ ਵੀਰਾਂ ਦਾ ਜੋੜਾ ਫੜੀ ਚਪਾਈ ਆਂਦੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।